ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸਥਿਤ ਸਰਕਟ ਹਾਊਸ ਦੇ ਨੇੜੇ ਦੋ ਧਿਰਾਂ ਵਿੱਚ ਕਾਰ ਝਗੜੇ ਦੀ ਖਬਰ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ। ਦੱਸਿਆ ਜਾ ਰਿਹਾ ਹੈ ਕਿ ਝਗੜਾ ਦੋ ਧਿਰਾਂ ਦੇ ਵਿਚਕਾਰ ਹੋਇਆ ਹੈ ਅਤੇ ਸੂਤਰਾਂ ਦੇ ਮੁਤਾਬਕ ਗੋਲੀ ਵੀ ਚੱਲੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ ਅਤੇ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਇਨਫੋਰਮੇਸ਼ਨ ਦੋ ਧਿਰਾਂ ਦੇ ਵਿੱਚ ਲੜਾਈ ਦੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਆ ਕੇ ਜਾਇਜ਼ਾ ਲਿਆ ਅਤੇ ਜਾਂਚ ਕਰ ਰਹੇ ਹਨ। ਮੌਕੇ ਤੋਂ ਪੁਲਿਸ ਨੂੰ ਕੁਝ ਸੁਰਾਗ ਵੀ ਮਿਲੇ ਹਨ। ਹਾਲਾਂਕਿ ਪੁਲਿਸ ਨੇੜੇ ਤੇੜੇ ਦੇ ਕੈਮਰਾ ਆਦਿ ਵੀ ਚੈੱਕ ਕਰ ਰਹੀ ਹੈ। ਸਰਕਟ ਹਾਊਸ ਦੇ ਬਿਲਕੁਲ ਨੇੜੇ ਇਹ ਵਾਰਦਾਤ ਦੀ ਖਬਰ ਹੈ। ਮੌਕੇ ਤੋਂ ਪੁਲਿਸ ਵੱਲੋਂ ਜਾਇਜ਼ਾ ਲਿਆ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਫਿਲਹਾਲ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਕੋਈ ਖੁਲਾਸਾ ਹੋਵੇਗਾ।
ਸਰ, ਕੀ ਮੈਸੇਜ ਕੀ ਮਿਲਿਆ ਤੁਹਾਨੂੰ, ਕੀ ਅਪਡੇਟ ਕੀ ਹੈ ਜੀ?
ਬ੍ਰਦਰ, ਮੈਸੇਜ ਕੁਛ ਨਹੀਂ ਹੈਗਾ ਕਿ ਲੜਾਈ ਹੋਈ ਹੈ ਦੋ ਗੁੱਟਾਂ ਦੇ ਵਿੱਚ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ ਕੀ ਨਹੀਂ ਹੈਗਾ।
ਹੂੰ ਅੱਛਾ, ਕਿਹੜੀ ਜਗ੍ਹਾ ਹੋਇਆ ਭਾਜੀ ਇਹ?
ਇਹ ਉਹਦੇ ਸਰਕਟ ਹਾਊਸ ਦੇ ਪਾਸ ਹੀ ਕਹਿ ਰਹੇ ਜੀ ਕਿਤੇ।
ਠੀਕ ਹੈ, ਕੋਈ ਮਿਲਿਆ, ਕੋਈ ਸੀਸੀ ਕੈਮਰਾ ਫੁਟੇਜ ਮਿਲੀ ਜੀ?
ਹਾਂ, ਨਹੀਂ, ਅਜਾ ਤਫਤੀਸ਼ ਕਰ ਰਹੇ ਹਾਂ, ਵੈਰੀਫਾਈ ਕਰਦੇ ਹਾਂ ਕੀ ਹੋਇਆ ਕੀ ਨਹੀਂ।
ਠੀਕ ਹੈ, ਕਿਹੜੀ ਜਗ੍ਹਾ ਭਾਜੀ ਇਹ ਪ੍ਰੋਪਰ?
ਸਰਕਟ ਹਾਊਸ ਦੇ ਪਾਸ ਹੈ ਜੀ।
ਤੇ ਲੱਗਦਾ ਵੀ ਕੋਈ ਸੀਸੀ ਕੈਮਰਾ ਫੁਟੇਜ ਦੀ ਭਾਲ ਕਰੋਗੇ ਜਲਦੀ?
ਬਿਲਕੁਲ ਕਰਾਂਗੇ ਜੀ, ਬਿਲਕੁਲ।
ਸਰ, ਇਨਫੋਰਮੇਸ਼ਨ ਕਿੱਦਾਂ ਆਈ ਸੀ ਤੁਹਾਨੂੰ?
ਇਨਫੋਰਮੇਸ਼ਨ ਪਤਾ ਲੱਗਿਆ ਸੀ ਕਾਲਰ ਤੋਂ ਕਿ ਉਹਦੇ ਕੋਲ ਲੜਾਈ ਹੋਈ ਹੈ ਦੋ ਗੁੱਟਾਂ ਦੇ ਵਿੱਚ ਤੇ ਉਹਦੇ ਬਾਰੇ ਦੇਖਦੇ ਹਾਂ ਵੈਰੀਫਾਈ ਕਰਦੇ।
ਸਰ, ਆਪਣਾ ਨੇਮ ਦੱਸ ਦੋਗੇ ਜ਼ਰੂਰ?
ਮੇਰਾ ਨਾਮ ਭਗਤਵੀਰ ਸਿੰਘ ਸਰ,
ਠੀਕ ਹੈ ਸਰ, ਐਸਐਚਓ ਵੈਸੇ ਆਪਣਾ ਸਰਾਭਾ ਪੀਆਈਯੂ, ਠੀਕ ਹੈ, ਓਕੇ।
ਪੀ ਏ ਯੂ।
Thank you sir.
Firing ਦਾ ਹੀ ਮਾਮਲਾ ਸਰ ਇਹ ਇਕੱਲਾ?
ਉਹ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਕੀ ਹੈਗਾ।
ਠੀਕ ਹੈ ਸਰ, ਧੰਨਵਾਦ ਭਾਜੀ।